ਤੁਹਾਨੂੰ ਪਤਾ ਅੰਮ੍ਰਿਤਸਰ, ਖਾਸ ਤੌਰ ਅੰਮ੍ਰਿਤਸਰ ਬੜਾ ਯੂਨੀਕ ਪੋਜੀਸ਼ਨ 'ਚ ਹੈ, ਕਿਉਂਕਿ ਇੱਥੇ ਕਾਰਗੋ ਫੈਸਿਲਿਟੀ ਹੈ, ਲੇਕਿਨ ਉਹ ਕਾਰਗੋ ਫੈਸਿਲਿਟੀ ਸਿਰਫ ਵੀਹ ਪਰਸੈਂਟ ਯੂਟਿਲਾਈਜੇਸ਼ਨ ਹੈ। ਉਹਦੇ ਬਾਰੇ ਗੱਲ ਹੋਣੀ ਚਾਹੀਦੀ ਹੈ। ਔਰ ਸਾਨੂੰ ਮਿਡਲ ਈਸਟ, ਖਾਸ ਤੌਰ ਤੇ ਦੁਬਈ, ਯੂਏਈ, ਸਾਊਦੀ ਅਰੇਬੀਆ ਦੇ ਨਾਲ ਤਿੰਨ ਤਰੀਕੇ ਨੇ ਕਨੈਕਟ ਕਰਨ ਦੇ। ਇੱਕ ਤਾਂ ਏਅਰ ਕਾਰਗੋ ਦਾ ਹੈ, ਦੂਸਰਾ ਟ੍ਰਾਂਜ਼ਿਟ ਟ੍ਰੇਡ ਦਾ ਹੈ, ਤੀਸਰਾ ਰੇਲ ਲਿੰਕ, ਖਾਸ ਤੌਰ ਤੇ ਜਿਹੜਾ ਪੱਟੀ ਮੱਖੂ ਦਾ ਪੱਚੀ ਕਿਲੋਮੀਟਰ ਦਾ ਹੈ, ਉਹਨੂੰ ਕਰਵਾਉਣਾ ਚਾਹੀਦਾ। ਸੈਂਟਰ ਨੇ ਤਾਂ ਪਹਿਲਾਂ ਵੀ ਅਸ਼ੋਰੈਂਸ ਦਿੱਤੀ ਸੀ, ਸਟੇਟ ਨੇ ਉਹਦੇ 'ਚ ਕੀ ਕੀਤਾ, ਉਹਦੇ ਬਾਰੇ ਵੀ ਦੇਖਣਾ ਚਾਹੀਦਾ। ਔਰ ਇਸ ਵੇਲੇ ਵਰਲਡ ਬੈਂਕ ਔਰ ਹੋਰ ਇੰਟਰਨੈਸ਼ਨਲ ਏਜੰਸੀਜ਼ ਅਸਿਸਟੈਂਸ ਦੇਣ ਨੂੰ ਤਿਆਰ ਨੇ। ਸੋ ਇਹ ਤਿੰਨੋਂ ਤਰੀਕਿਆਂ ਨਾਲ ਇੱਕ ਮੇਨ ਆਬਜੈਕਟਿਵ ਹੈ ਫਾਰਮਰਸ ਦੀ ਇਨਕਮ ਵਧਣ, ਉਹ ਇੰਡਸਟਰੀ ਵਧਾਵੇ, ਕੋਆਪਰੇਟਿਵ ਵਧਾਵੇ। ਦੇਖੋ, ਸਾਡੇ ਇੱਥੇ ਵੇਰਕਾ ਵੀ ਹੈਗਾ ਕੋਆਪਰੇਟਿਵ, ਭਾਰਤ ਸਰਕਾਰ ਬਹੁਤ ਹੈਲਪ ਕਰ ਰਹੀ ਹੈ ਕੋਆਪਰੇਟਿਵਸ, ਉਹ ਬਣਾ ਲੈਣ ਜਾਂ ਯੂਨੀਅਨ ਵਾਲੇ ਉਹਨਾਂ ਦੀਆਂ ਇਨਕਮਾਂ ਵਧਾਉਣ। ਦੇਖੋ, ਸਭ ਤੋਂ ਇੰਪੋਰਟੈਂਟ ਆਬਜੈਕਟਿਵ ਆ ਕਿ ਫਾਰਮਰਸ ਦੀਆਂ ਇਨਕਮਾਂ ਵਧਣ। ਉਸ ਨੂੰ ਦੂਸਰੇ ਪਾਸੇ ਲੈ ਜਾਓ, ਉਹ ਤਾਂ ਫਿਰ Politics ਹੋ ਗਈ ਨਾ। ਤਾਂ ਇਸ ਕਰਕੇ ਮੈਂ ਤਾਂ ਕਲੀਅਰ ਹੈ, ਮੈਨੂੰ ਕੋਈ ਇਸ਼ੂ ਨਹੀਂ ਹੈਗਾ। ਜਿਹੜਾ ਮੇਰਾ ਸੋਚ ਹੈ, ਮੈਂ ਤੁਹਾਨੂੰ ਪ੍ਰੋਜੈਕਟ ਕਰਾਂਗਾ ਔਰ ਮੈਂ ਤੇ ਇਹੋ ਹੀ ਚਾਹਾਂਗਾ ਔਰ ਮੈਂ ਮੰਨਦਾ ਵੀ ਹਾਂ ਕਿ ਜਿਹੜਾ ਜੈਨੂਇਨ ਫਾਰਮਰ ਹੈ, ਜਿਹੜਾ ਜੈਨੂਇਨ ਕਿਸਾਨ ਹੈ, ਉਹ ਤਾਂ ਜ਼ਰੂਰ ਉਹਦੇ 'ਚ ਕੁਛ ਐਡੀਸ਼ਨ ਦੱਸੇਗਾ ਔਰ ਉਹਦੇ ਲਈ ਮੈਂ ਸੁਣਨ ਲਈ ਤਿਆਰ ਹਾਂ। ਇਸ ਤਰ੍ਹਾਂ ਹੀ ਇਸ ਤਰ੍ਹਾਂ ਹੀ ਇੰਡਸਟਰੀ ਦਾ। ਦੇਖੋ, ਅੰਮ੍ਰਿਤਸਰ ਦੀ ਇੰਡਸਟਰੀ ਇੱਕ ਬੜੀ ਟ੍ਰੈਡੀਸ਼ਨਲ ਸਕਸੈਸਫੁਲ ਇੰਡਸਟਰੀ ਰਹੀ ਹੈ। ਸਾਡੀਆਂ ਸਮਾਲ ਸਕੇਲ ਇੰਡਸਟਰੀਜ਼ ਦੇ ਵੀ ਬਹੁਤ ਸਕੋਪ ਹੈ ਔਰ ਕਈ ਸੈਂਟਰਲ ਸਕੀਮਸ ਹੈਗੀਆਂ ਨੇ। ਐਗਜ਼ਿਸਟਿੰਗ ਇੰਡਸਟਰੀ 'ਚ ਵੀ ਅੰਮ੍ਰਿਤਸਰ 'ਚ ਵੁਲਨ ਇੰਡਸਟਰੀ ਹੈ। ਸਾਡੀਆਂ ਸ਼ਾਲਸ, ਸਾਡੇ ਮਫਲਰਸ, ਸਾਡੇ ਸਕਾਰਫਸ, ਅਗਰ ਅਸੀਂ ਉਹਨਾਂ ਨੂੰ ਠੀਕ ਤਰ੍ਹਾਂ ਬ੍ਰਾਂਡ ਕਰਕੇ ਅਮਰੀਕਾ ਤੇ ਹੋਰ ਇਹੋ ਜਿਹੇ ਦੇਸ਼ਾਂ 'ਚ ਪਹੁੰਚਾਈਏ ਤੇ ਸਾਡੀ ਇੰਡਸਟਰੀ ਦੀ ਇਨਕਮ ਕਿੱਥੇ ਵਧੇਗੀ। ਉਸ ਤਰ੍ਹਾਂ ਹੀ ਸਾਡੇ ਇੱਥੇ ਫੁਲਕਾਰੀ ਹੈ, ਕਈ ਹੈਂਡੀਕ੍ਰਾਫਟਸ ਨੇ, ਉਹਦੇ ਨਾਲ ਵੀ ਐਨਹਾਂਸਮੈਂਟ ਹੋਏਗੀ।
ਅੱਛਾ, ਵਪਾਰ ਦੀ ਜੇ ਗੱਲ ਕੀਤੀ ਜਾਏ ਤਾਂ ਅ, ਭਾਰਤ ਪਾਕਿਸਤਾਨ ਦਾ ਜੇ ਬਾਰਡਰ ਦੇ ਉੱਤੇ ਸਿੱਧਾ ਕੰਮ ਸ਼ੁਰੂ ਕਰ ਦਿੱਤਾ ਜਾਵੇ, ਜੋ ਕੁਛ ਹੁੰਦਾ ਤਾਂ ਕੁਲੀਆਂ ਦੀ ਜਿਹੜੀ ਅ, ਹਜ਼ਾਰਾਂ ਦੀ ਗਿਣਤੀ ਜੇ ਕਹਿ ਸਕਦੇ ਕੁਲੀ ਉੱਥੇ ਹੈਗੇ ਨੇ ਸੈਂਕੜੋਂ ਦੀ ਗਿਣਤੀ 'ਚ, ਤਾਂ ਉਹਨਾਂ ਦਾ ਵੀ ਕਾਰੋਬਾਰ ਚੱਲੇਗਾ। ਉਸ ਤਰ੍ਹਾਂ ਸਾਨੂੰ ਵੀ ਇੱਕ ਵੱਡਾ ਫਾਇਦਾ ਮਿਲੇਗਾ, ਪੰਜਾਬ ਨੂੰ ਇੱਕ ਵੱਡਾ ਫਾਇਦਾ ਮਿਲੇਗਾ।
ਤੇ ਸਰ ਦੀ ਲੋਕਾਂ ਦੇ ਨਾਲ ਮੀਟਿੰਗ ਵੀ ਕੀਤੀ ਗਈ।
ਦੇਖੋ, ਮੈਂ ਤੁਹਾਨੂੰ ਤਿੰਨ ਤਰੀਕੇ ਦੱਸੇ ਹੈ ਟ੍ਰੇਡ ਐਨਹਾਂਸਮੈਂਟ ਦੇ। ਕਦੀ ਵੀ ਇੱਕ ਆਪਸ਼ਨ 'ਚ ਸਾਨੂੰ ਫਸਣਾ ਨਹੀਂ ਚਾਹੀਦਾ। ਲੇਕਿਨ ਮੈਂ ਤੁਹਾਨੂੰ ਇਹ ਵੀ ਕਿਹਾ ਕਿ ਟ੍ਰਾਂਜ਼ਿਟ ਟ੍ਰੇਡ, ਇਹ ਟ੍ਰਾਂਜ਼ਿਟ ਟ੍ਰੇਡ ਬਾਰਡਰ ਦੇ ਥਰੂ ਹੁੰਦਾ ਹੈ। ਔਰ ਅਗਰ ਸਾਡਾ ਸਮਾਨ ਸਾਊਦੀ ਅਰੇਬੀਆ, ਯੂ ਏ ਈ, ਦੁਬਈ ਜਾ ਰਿਹਾ ਹੈ ਤੇ ਕਿਸੇ ਦੀ ਹਿੰਮਤ ਨਹੀਂ ਹੋਏਗੀ ਸਾਡਾ ਟ੍ਰਾਂਜ਼ਿਟ ਟ੍ਰੇਡ ਰੋਕਣ ਲਈ। ਤੁਸੀਂ ਜਿਹੜੇ ਕਹਿ ਰਹੇ ਹੋ ਕੁਲੀ ਵਗੈਰਾ, ਉਹਨਾਂ ਨੂੰ ਵੀ, ਉਹਨਾਂ ਦੀਆਂ ਵੀ ਇਨਕਮਾਂ ਫਿਰ ਐਨਹਾਂਸ ਹੋ ਜਾਣਗੀਆਂ। ਤੇ ਇਸ ਕਰਕੇ ਮੈਂ ਤਿੰਨੋਂ ਤਰੀਕੇ ਦੱਸਦਾ ਹਾਂ, ਏਅਰ ਕਾਰਗੋ, ਆਪਣਾ ਟ੍ਰਾਂਜ਼ਿਟ ਟ੍ਰੇਡ ਤੇ ਤੀਜਾ ਆਪਣੀ ਜਿਹੜੀ ਰੇਲ ਲਿੰਕ ਹੈ। ਕਿਉਂਕਿ ਇੱਕ ਗੱਲ ਦਾ ਯਾਦ ਰੱਖਿਓ, India Middle East Europe corridor ਬਣਿਆ ਹੈ। ਜਦੋਂ ਮੋਦੀ ਸਾਹਿਬ ਪਿਛਲੇ ਮਹੀਨੇ ਯੂ ਏ ਈ ਗਏ ਸੀ, ਉਹਨਾਂ ਨੇ ਐਗਰੀਮੈਂਟ ਵੀ ਸਾਈਨ ਕੀਤਾ ਹੈ ਜਿੱਥੇ ਇੰਡੀਆ ਨੂੰ ਟ੍ਰੇਡ ਪ੍ਰੈਫਰੈਂਸ਼ੀਅਲ ਮਿਲੇਗਾ ਔਰ ਸਾਡੀਆਂ ਇੱਥੋਂ ਦਾ ਸਮਾਨ ਅਗਰ ਦੁਬਈ ਪਹੁੰਚਦਾ ਹੈ। ਮੈਂ ਤੁਹਾਨੂੰ ਇੱਕ ਹੋਰ ਉਦਾਹਰਨ ਦੇ ਦਿੰਦਾ, ਜੇ ਅਗਰ ਸਾਡੀਆਂ ਇੱਥੋਂ ਕਾਰਗੋ, ਇੱਕ ਕਾਰਗੋ ਫਲਾਈਟ ਨਹੀਂ ਚੱਲਦੀ ਅੰਮ੍ਰਿਤਸਰੋਂ, ਅਗਰ ਸਾਡੀਆਂ ਕਾਰਗੋ ਫਲਾਈਟ ਸ਼ੁਰੂ ਹੋ ਜਾਣ, ਅੱਧਾ ਜਹਾਜ਼ ਤੋਂ ਉਹ ਭਰ ਕੇ ਲੈ ਜਾਣਗੇ ਔਰ ਕਈ ਚੀਜ਼ਾਂ ਅੰਮ੍ਰਿਤਸਰ ਤੋਂ ਉਹ ਪਿਕਅਪ ਕਰਕੇ ਆਪਣੇ ਸਟੋਰ 'ਚ ਪਹੁੰਚਾ ਦੇਣਗੇ। ਸੋ ਇਸ ਤਰ੍ਹਾਂ ਬੜੇ ਪ੍ਰੈਕਟੀਕਲ ਸੋਲਿਊਸ਼ਨਸ ਨੇ। ਇਨਕਮਾਂ ਘਟੀਆਂ ਨੇ, ਅਨਐਮਪਲੋਇਮੈਂਟ ਵੱਧ ਰਹੀ ਹੈ, ਬੱਚੇ ਭੇਡ ਚਾਲ 'ਚ ਬਾਹਰ ਜਾ ਰਹੇ ਨੇ, ਲੱਖਾਂ ਹੀ ਰੁਪਈਏ ਖਰਚਦੇ ਨੇ। ਆਹ ਕੱਲ੍ਹ ਹੀ ਮੈਨੂੰ ਇੱਕ ਅਜਨਾਲਾ ਦੀ ਫੈਮਿਲੀ ਨੇ ਅਪਰੋਚ ਕੀਤਾ, ਮੈਂ ਇੰਡੀਅਨ ਕੌਂਸੂਲੇਟ ਸੈਨ ਫਰਾਂਸਿਸਕੋ ਗੱਲ ਕੀਤੀ, ਬੱਚੇ ਦੀ ਉੱਥੇ ਡੈਥ ਹੋ ਗਈ ਹੈ। ਤੁਸੀਂ ਕਦੀ ਆਮ ਆਦਮੀ ਨੇ ਸੋਚਿਆ ਕਿ ਕਿੰਨੀ ਪ੍ਰੋਬਲਮ ਉਹਨਾਂ ਦੇ ਮਾਪਿਆਂ ਨੂੰ ਹੋ ਰਹੀ ਹੈ? ਇਹੋ ਹੀ ਐਜੂਕੇਸ਼ਨ ਅਗਰ ਇੱਥੇ ਅੰਮ੍ਰਿਤਸਰ ਮਿਲ ਜਾਵੇ ਤੇ ਕਿੰਨਾ ਫਰਕ ਪਏਗਾ। ਉਹਦੇ ਵੱਲ ਵੀ ਥੋੜ੍ਹਾ ਫੋਕਸ ਕਰ ਲੈਣ, ਤੇਰਾਂ ਜ਼ੀਰੋ ਤੋਂ ਹੁੰਦਾ ਹੀ ਰਹੇਗਾ।
ਸੰਧੂ ਸਾਹਿਬ, ਅੰਮ੍ਰਿਤਸਰ ਦੇ ਵਿੱਚ ਕਿਹਦੇ ਨਾਲ ਤੁਹਾਡੀ ਟੱਕਰ ਲੱਗ ਰਹੀ ਹੈ? ਕੰਮ ਤੇ ਹੋ ਗਈ ਜਾਂ ਟੱਕਰ ਹੈ ਜੋਸ਼ੀ ਸਾਹਿਬ ਜਾਂ ਔਜਲਾ ਸਾਹਿਬ ਧਾਰੀ?
ਮੈਨੂੰ ਮੈਨੂੰ ਤਾਂ ਕੋਈ ਟੱਕਰ ਨਹੀਂ ਲੱਗਦੀ। ਮੈਨੂੰ ਤਾਂ ਇਹ ਖੁਸ਼ੀ ਹੈ ਕਿ
ਕੋਈ ਪੋਸਟਰ ਲੱਗੇ ਨੇ, ਉਹਨਾਂ ਨੇ ਪੋਸਟਰ ਤੇ ਲਿਖਿਆ ਕਿ ਦਿਲ ਦੀ ਸੁਣੋ ਤੇ ਔਜਲਾ ਚੁਣੋ।
<laughs>